ਮੇਰੇ ਘਰ ਵਿੱਚ ਸੁੱਖ ਹੈ ਨਹੀਂ। ਜਦੋਂ ਕੋਈ ਬੰਦਾ ਕਿਸੇ ਦੇ ਘਰੇ ਸੁੱਖ ਦੇ ਨਹੀਂ ਸਕਦਾ ਤੇ ਉਹਦੇ ਘਰੇ ਸੁੱਖ ਕਦੇ ਆ ਨਹੀਂ ਸਕਦਾ। ਮੇਰਾ ਘਰ ਬਣ ਜੇ ਜੀ, ਪਹਿਲਾਂ ਤੂੰ ਕਿਸੇ ਦੇ ਘਰ ਬਣਨ ਦੇ ਲਈ ਅਰਦਾਸ ਤਾਂ ਕਰ। ਮੇਰਾ ਕਾਰੋਬਾਰ ਨਹੀਂ ਚੱਲਦਾ ਜੀ, ਤੂੰ ਕਿਸੇ ਦੇ ਕਾਰੋਬਾਰ ਲਈ ਚੰਗੀ ਸੋਚ ਤਾਂ ਰੱਖ। ਮੇਰੇ ਘਰੇ ਕਲੇਸ਼ ਬਹੁਤ ਹੈ ਜੀ, ਤੂੰ ਕਿਸੇ ਦੇ ਘਰ ਦੇ ਕਲੇਸ਼ ਦੀ ਗੱਲ ਕਦੇ ਨਾ ਕਰ। ਜਿਹੜੇ ਲੋਕ ਕਹਿੰਦੇ ਨਾ ਮੇਰੇ ਘਰ ਦਾ ਬਹੁਤ ਬੁਰਾ ਹਾਲ ਹੈ, ਉਹ ਕਿਸੇ ਨੇ ਨਹੀਂ ਕੀਤਾਗਾ, ਆਪਦੀ ਵਜ੍ਹਾ ਨਾਲ ਹੀ ਹੋਇਆ ਉਹ ਸਾਰਾ ਕੁਝ। ਸ਼ਕਲਾਂ ਸਵਾਰਨ ਤੇ ਸਾਰੇ ਲੱਗੇ ਰਹੇ, ਸ਼ਕਲਾਂ ਸਵਾਰਨ ਤੇ ਸਾਰੇ ਲੱਗੇ ਰਹੇ, ਅਕਲਾਂ ਸਵਾਰੀਆਂ ਹੀ ਨਹੀਂ ਗਈਆਂ। ਕਹੋ ਜੈ ਮਾਤਾ ਦੀ, ਫਿਰ ਬੋਲੋ ਜੈ ਮਾਤਾ ਦੀ, ਫਿਰ ਬੋਲੋ ਜੈ ਮਾਤਾ। ਜਗਰਾਤੇ ਤੇ ਜਾਣਾ, ਉੱਥੇ ਬੈਠ ਕੇ ਬੰਦਗੀ ਕਰਨੀ, ਉੱਥੇ ਬੈਠ ਕੇ ਨਾਮ ਜਪਣਾ, ਉੱਥੇ ਬੈਠ ਕੇ ਸਿਮਰਨ ਕਰਨਾ ਤੇ ਮਾਤਾ ਰਾਣੀ ਤੋਂ ਕੁਝ ਲੈ ਕੇ ਘਰੇ ਜਾਣਾ, ਇਹਨੂੰ ਜਗਰਾਤਾ ਕਹਿੰਦੇ, ਜਾਗਣ ਵਾਲੀ ਰਾਤ। ਤਾਂ ਜਗਰਾਤੇ, ਕੀਰਤਨ, ਚੌਂਕੀਆਂ ਇਹ ਤਾਂ ਬਣੇ।